ਪਹਿਲੀ ਤਾਂ ਗੱਲ ਇਹ ਆ ਵੀ ਜਿਹੜੀ ਇਹ ਫਿਲਮ ਹੈ, ਇਹ ਕਿਸੇ ਸਿੱਖ ਇਤਿਹਾਸ ਤੇ ਨਹੀਂ ਹੈਗੀ। ਸਾਰੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਇਹ ਫਿਲਮ ਕਿਸੇ ਸਿੱਖ ਇਤਿਹਾਸ ਤੇ ਨਹੀਂ ਹੈਗੀ। ਇਹ ਫਿਲਮ ਸਿੱਖਾਂ ਦੀ ਬਹਾਦਰੀ ਤੇ ਆ ਵੀ ਸਿੱਖ ਕਿੱਡੀ ਬਹਾਦਰ ਕੌਮ ਆ। ਕਿਸੇ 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 ਵੀ ਕਹਾਣੀ ਨੂੰ, ਕਿਸੇ ਵੀ ਸਾਖੀ ਨੂੰ, ਕਿਸੇ ਵੀ ਜੰਗ ਨੂੰ, ਕਿਸੇ ਵੀ ਯੁੱਧ ਨੂੰ ਇਹਦੇ 'ਚ ਰੱਖਿਆ ਨਹੀਂ ਗਿਆ। ਦੂਜੀ ਗੱਲ, ਗਿੱਪੀ ਨੇ ਜੇ ਰੋਲ ਕੀਤਾ ਮੇਨ ਅਕਾਲ ਸਿੰਘ ਦਾ, ਤਾਂ ਉਹ ਅਕਾਲ ਸਿੰਘ ਉਹਨੂੰ ਮਤਲਬ ਪਿੱਛੇ ਕੋਈ ਹੋਰ ਸਿੰਘ ਆ ਜਾਂ ਸਾਡਾ ਕੋਈ ਇਤਿਹਾਸਕ ਸਿੰਘ ਆ ਜਾਂ ਕੋਈ ਇਤਿਹਾਸਕ ਮਾਨ ਮਾਣਮੱਤੀ ਸ਼ਖਸੀਅਤ ਆ, ਜਿੱਦਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਬਾਬਾ ਦੀਪ ਸਿੰਘ ਜੀ ਨੇ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਮਤਲਬ ਉਹਨਾਂ ਦਾ ਕੋਈ ਰੋਲ ਨਹੀਂ ਅਦਾ ਕੀਤਾ ਗਿਆ। ਸਿੱਖ ਇੱਕ ਵੱਖਰੀ ਕੌਮ ਆ, ਸਿੱਖਾਂ ਦੀ ਇੱਕ ਬਹੁਤ ਵੱਡੀ ਬਹਾਦਰੀ ਆ। ਇੱਕ ਸਿੰਘ ਸਵਾ ਲੱਖ ਨਾਲ ਜਦੋਂ ਆਪਣੀ ਆਈ ਤੇ ਆ ਜੇ ਤੇ ਕਿਵੇਂ ਲੜਦਾ, ਉਹਦੇ ਵਿੱਚ ਉਹ ਦਿਖਾਇਆ ਗਿਆ। ਸੋ ਬੇਨਤੀ ਆ ਸਾਰੀ ਸਾਰੀ ਮੀਡੀਆ ਮੀਡੀਆ ਵਾਲੇ ਵੀਰਾਂ ਨੂੰ, ਸਾਰੇ ਪੰਜਾਬ ਵਸਦੇ ਲੋਕਾਂ ਨੂੰ ਵੀ ਇਹ ਕਿਸੇ ਸਿੱਖ ਇਤਿਹਾਸ ਤੇ ਫਿਲਮ ਨਹੀਂ ਹੈਗੀ। ਇਹ ਸਿੱਖਾਂ ਦਾ ਮਾਣ ਮੱਤਾ ਇਤਿਹਾਸ ਦੁਹਰਾਉਂਦੀ ਆ ਵੀ ਸਿੱਖ ਇੱਕ ਵੱਖਰੀ ਕੌਮ ਆ, ਸਿੱਖ ਇੱਕ ਬਹਾਦਰ ਕੌਮ ਆ।
ਬਾਬਾ ਜੀ, ਸਿੱਖ ਜਥੇਬੰਦੀਆਂ ਦੇ ਇਤਰਾਜ਼ ਨੇ ਕਿ ਫਿਲਮਾਂ ਦਾ ਫਿਲਮਾਂਕਨ ਨਹੀਂ ਕੀਤਾ ਜਾ ਸਕਦਾ ਸਿੱਖ ਇਤਿਹਾਸ ਦੀਆਂ ਜਾਂ ਇਹਦੇ ਨਾਲ ਸੰਬੰਧਿਤ। ਕਹਿੰਦੇ ਨੇ ਸਿੱਖਾਂ ਦੇ ਵਿੱਚ ਸਾਖੀ ਪ੍ਰਥਾ ਆ, ਸਾਖੀ ਨੂੰ ਦਰਸਾਇਆ ਜਾ ਸਕਦਾ, ਫਿਲਮਾਂਕਨ ਨਹੀਂ ਹੋ ਸਕਦਾ।
ਨਹੀਂ, ਹੋ ਕਿਉਂ ਨਹੀਂ ਜੀ ਸਕਦਾ? ਮਤਲਬ
ਵਿਰੋਧ ਜਤਾਇਆ ਜਾ ਰਿਹਾ ਸਿੱਖ ਜਥੇਬੰਦੀਆਂ ਵੱਲੋਂ।
ਜਿਹੜੇ ਸਾਡੇ ਗੁਰੂ ਸਾਹਿਬਾਨ ਨੇ ਅਸੀਂ ਉਹਨਾਂ ਦਾ ਐਕਟ ਨਹੀਂ ਕਰ ਸਕਦੇ, ਠੀਕ ਹੈ ਜੀ।
ਜੀ,
ਜਿਹੜੇ ਸਾਡੇ ਗੁਰੂ ਸਾਹਿਬਾਨ ਨੇ, ਅਸੀਂ ਉਹਨਾਂ ਉਹਨਾਂ ਦੀ ਰੀਸ ਨਹੀਂ ਕਰ ਸਕਦੇ। ਨਾ ਗੁਰੂ ਨਾਨਕ ਸਾਹਿਬ, ਗੁਰੂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਤੱਕ ਨਹੀਂ ਅਸੀਂ ਕਰ ਸਕਦੇ। ਸੋ ਜਿਹੜੇ ਅਸੀਂ ਆਪਣੇ ਆਪਣੇ ਬੱਚਿਆਂ ਨੂੰ, ਤੁਸੀਂ ਦੇਖੋ ਕੋਈ ਗੀਤ ਆਉਂਦਾ, ਕਿੰਨੇ ਤਰ੍ਹਾਂ ਦੇ ਗੀਤ ਆਉਂਦੇ ਨੇ, ਲੋਕਾਂ ਦੇ ਦਿਮਾਗ 'ਚ ਵੱਜਦੇ ਆ। ਜਦੋਂ ਸਿੱਖ ਇਤਿਹਾਸ ਤੇ ਗੀਤ ਆਉਂਦੇ ਆ, ਉਹ ਵੀ ਵੱਜਦੇ ਆ, ਤਾਂ ਕਿਤੇ ਨਾ ਕਿਤੇ ਪਤਾ ਲੱਗਦਾ ਵੀ ਹਾਂ। ਹੁਣ ਪਿੱਛੇ ਜੀ ਜਟਾਣੇ ਦਾ ਗੀਤ ਸਿੱਧੂ ਮੂਸੇਵਾਲੇ ਨੇ ਗਾਇਆ ਸੀਗਾ, ਤੇ ਸਿੱਧੂ ਮੂਸੇਵਾਲੇ ਦੇ ਗਾਉਣ ਤੋਂ ਪਹਿਲਾਂ ਜਟਾਣੇ ਦਾ ਕਿਸੇ ਨੂੰ ਪਤਾ ਸੀਗਾ? ਤੁਹਾਨੂੰ ਸਾਰਿਆਂ ਨੂੰ ਤੁਹਾਨੂੰ ਪਤਾ ਸੀ? ਤੁਹਾਡੇ ਚੋਂ ਕੋਈ ਗਿਣਵੇਂ ਚੁਣਵੇਂ ਬੰਦੇ ਹੋਣਗੇ ਜਿਨ੍ਹਾਂ ਨੂੰ ਪਤਾ ਸੀ। ਤੇ ਬਹੁਤ ਵੱਡਾ ਸਾਡਾ ਖਾੜਕੂ ਸਿੰਘ ਹੋਇਆ ਕਿਉਂਕਿ ਗੀਤ 'ਚ ਨਾਮ ਆਇਆ। ਸੋ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਹੋ ਸਕਦਾ ਮੇਰੀ ਗੱਲ ਨਾਲ ਕੋਈ ਨਾ ਵੀ ਸਹਿਮਤ ਹੋਵੇ, ਠੀਕ ਆ ਜੀ, ਪਰ ਉਹ ਜਿਹੜੇ ਗੁਰੂ ਸਾਹਿਬਾਨਾਂ ਦੇ ਰੋਲ ਨੇ ਉਹ ਨਹੀਂ ਕਰ ਸਕਦਾ ਕੋਈ ਵੀ, ਨਾ ਹੀ ਨਾ ਹੀ ਕੋਈ ਕਰਦਾ ਹੈ। ਪਰ ਜਿਹੜੇ ਤਰੀਕੇ ਨਾਲ ਵੀ ਫਿਲਮਾਇਆ ਨਹੀਂ ਜਾਣਾ ਚਾਹੀਦਾ, ਇਹ ਮੇਰੀ ਸਮਝ ਤੋਂ ਬਾਹਰ ਆ।
ਬਾਬਾ ਜੀ, ਉਹ ਕਹਿੰਦੇ ਇਤਰਾਜ਼ ਸਾਨੂੰ ਇਸ ਗੱਲ ਦਾ, ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ, ਕਹਿੰਦੇ ਇਤਰਾਜ਼ ਇਸ ਗੱਲ ਦਾ ਵੀ ਜਿਵੇਂ ਅਜੀਤ ਨਗਾਰਾ ਹੈ, ਉਹਦੀ ਇੱਕ ਆਪਣੀ ਮਰਿਆਦਾ ਹੈ, ਉਸ ਦੇ ਉੱਤੇ ਤੁਸੀਂ ਗੁਲਾਲ ਪਾ ਕੇ ਉਹ ਸੀਨ ਨੂੰ ਵਧੀਆ ਬਣਾਉਣ ਦੇ ਲਈ ਉਹ ਮਰਿਆਦਾ ਦਾ ਘਾਣ ਕੀਤਾ। ਉਹ ਕਹਿੰਦੇ ਕਿ ਉਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਸੀ, ਜਿਵੇਂ ਅਜੀਤ ਨਗਾਰੇ ਦੀ ਜੋ ਪਰਿਭਾਸ਼ਾ ਹੈ, ਜਿਸ ਪਰਪਸ ਲਈ ਉਹ ਯੂਜ਼ ਹੁੰਦਾ ਸੀ, ਉਹ ਪਰਪਸ ਹੀ ਫਿਲਮ 'ਚ ਦਿਖਾਉਣਾ ਚਾਹੀਦਾ।
ਨਹੀਂ, ਮਤਲਬ ਰਣਜੀਤ ਨਗਾਰਾ ਵਜਾਇਆ ਕਾਹਦੇ ਵਾਸਤੇ ਜਾਂਦਾ ਸੀਗਾ? ਆਪਾਂ ਦੱਸਾਂਗੇ ਕਿਵੇਂ ਲੋਕਾਂ ਨੂੰ?
ਆਪਾਂ ਆਪਾਂ ਇਹ ਚੀਜ਼ ਦੱਸਾਂਗੇ ਕਿਵੇਂ? ਆਪਾਂ ਆਪਾਂ ਇਹ ਚੀਜ਼ ਦੱਸਾਂਗੇ ਕਿਵੇਂ ਵੀ ਰਣਜੀਤ ਨਗਾਰਾ ਵੱਜਦਾ ਕਦੋਂ ਸੀਗਾ, ਹਨਾ ਜੀ? ਹੁਣ ਜਦੋਂ ਰਣਜੀਤ ਨਗਾਰਾ ਉੱਥੇ ਵੱਜਿਆ ਤਾਂ ਪਤਾ ਲੱਗ ਗਿਆ ਵੀ ਵੈਰੀ ਦਲ ਚੜ੍ਹ ਕੇ ਆ ਗਿਆ, ਹਨਾ ਜੀ? ਰਣਜੀਤ ਨਗਾਰਾ ਜਦੋਂ ਵੱਜਦਾ ਸੀ, ਉਹ ਕੋਈ ਅਗਾਧ ਬੋਧ ਕਰਦਾ ਸੀਗਾ, ਲੋਕਾਂ ਨੂੰ ਦੱਸਦਾ ਸੀਗਾ ਵੀ ਜੰਗ ਯੁੱਧ ਦੀ ਤਿਆਰੀ ਆ। ਸੋ ਰਣਜੀਤ ਨਗਾਰਾ ਵੱਜਿਆ ਉੱਥੇ ਤਾਂ ਉਹਦੇ 'ਚ ਨਹੀਂ ਕੋਈ ਇਦਾਂ ਦੀ ਗੱਲ।
ਜਿਹੜੀਆਂ ਜਥੇਬੰਦੀਆਂ ਦੇ ਵਿਰੋਧ ਨੇ, ਉਹਨਾਂ ਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਹੋ ਸਕਿਆ ਜੀ? ਆਖਰ ਵਿਰੋਧ ਕੀਤਾ ਫਿਰ ਕਿਉਂ ਜਾ ਰਿਹਾ?
ਮੈਂ ਸਾਰੀਆਂ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਗਿੱਪੀ ਗਰੇਵਾਲ ਨਾਲ ਮੇਰਾ ਨਿੱਜੀ ਪਿਆਰ ਆ, ਜਾਂ ਜਿੰਨੇ ਟੀਮ 'ਚ ਭਾਈ ਜਰਨੈਲ ਸਿੰਘ ਜੀ ਨੇ, ਇਹਨਾਂ ਨਾਲ ਇਹਨਾਂ ਨੇ ਵਿੱਚ ਕੰਮ ਕੀਤਾ, ਮੇਰਾ ਇਹਨਾਂ ਨਾਲ ਨਿੱਜੀ ਪਿਆਰ ਆ। ਇਹਨਾਂ ਸਾਰੀਆਂ ਗੱਲਾਂ ਤੋਂ ਪਿੱਛੇ ਹਟ ਕੇ ਮੈਂ ਸਾਰੀਆਂ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਮੈਂ ਸਾਰੀਆਂ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਵੈਰ ਵਿਰੋਧ ਈਰਖਾ ਛੱਡ ਕੇ ਆਪਣੇ ਬੱਚਿਆਂ ਨਾਲ ਮੈਂ ਬੇਨਤੀ ਕਰਦਾ, ਇੱਕ ਵਾਰੀ ਆ ਕੇ ਫਿਲਮ ਦੇਖੋ ਤੁਸੀਂ, ਇੱਕ ਵਾਰੀ ਆ ਕੇ। ਜਿਹੜਾ ਬੰਦਾ ਫਿਲਮ ਦੇਖੂਗਾ, ਸੁਣੋ ਮੇਰੀ ਗੱਲ, ਜਿਹੜੇ ਵਿਰੋਧ ਕਰਨ ਵਾਲੇ ਨੇ ਉਹ ਕੋਈ ਮਤਲਬ ਸ਼੍ਰੀਲੰਕਾ ਤੋਂ ਤਾਂ ਨਹੀਂ ਆਏ, ਵਿਰੋਧ ਕਰਨ ਵਾਲੇ ਕੋਈ ਅਫਗਾਨੀ ਤਾਂ ਹੈ ਨਹੀਂ, ਸਾਡੇ ਸਿੱਖ ਭਰਾ ਨੇ ਉਹ। ਤੇ ਆਪਣੇ ਭਰਾਵਾਂ ਨੂੰ ਜੇ ਕੋਈ ਗੁੱਸੇ ਗਿਲੇ ਹੋ ਜਾਂਦਾ, ਉਹਨਾਂ ਨੂੰ ਮਨਾ ਲੈਣਾ ਚਾਹੀਦਾ, ਉਹਨਾਂ ਨੂੰ ਦਿਖਾ ਲੈਣਾ ਚਾਹੀਦਾ ਵੀ ਵੀਰੇ ਇੱਥੇ ਬੈਠੋ। ਹੁਣ ਗਿੱਪੀ ਐਡਾ ਹੰਕਾਰੀ ਬੰਦਾ ਤਾਂ ਹੈ ਨਹੀਂ, ਜਦੋਂ ਮੈਨੂੰ ਵੀ ਮਿਲਦਾ ਤਾਂ ਮੈਨੂੰ ਵੀ ਪੈਰੀ ਹੱਥ ਲਾ ਕੇ ਮਿਲਦਾ, ਮੈਨੂੰ ਵੀ ਗੋਡੀ ਹੱਥ ਲਾ ਕੇ, ਐਡੀ ਬੰਦੇ ਦੀ ਨਿਮਰਤਾ ਹੈ। ਤੇ ਜੇ ਚਾਰ ਸਿੰਘ ਆ ਜਾਣਗੇ, ਉਹਨੂੰ ਕਹਿ ਦੇਣਗੇ ਵੀ ਗਿੱਪੀ ਭਾਜੀ ਵੀ ਯਾਰ ਇਹਨਾਂ ਗੱਲਾਂ ਦਾ ਖਿਆਲ ਰੱਖੋ ਵੀ ਆਹ ਚੀਜ਼ਾਂ ਇੱਥੇ ਨਹੀਂ ਹੋ ਸਕਦੀਆਂ, ਤਾਂ ਉਹ ਮੰਨੂਗਾ ਇਸ ਚੀਜ਼ ਨੂੰ। ਸੋ ਬੇਨਤੀ ਆ, ਤੁਸੀਂ ਇੱਕ ਵਾਰੀ ਆ ਕੇ ਫਿਲਮ ਦੇਖੋ ਜ਼ਰੂਰ ਜੀ।